ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੀ ਕੱਲ੍ਹ ਤੁਹਾਨੂੰ ਸ਼ਾਮ ਟਾਈਮ ਘੱਗਰ ਦਰਿਆ ਦੇ ਪਾਣੀ ਦਾ ਜੋ ਲੈਵਲ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਸੀਗੀ ਕਿ ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਹੈ। ਸੋ ਆਓ ਆਪਾਂ ਤੁਹਾਨੂੰ ਦਿਖਾਈਏ ਕਿ ਪਾਣੀ ਦਾ ਲੈਵਲ ਕਿੱਥੇ ਤੋਂ ਕਿੱਥੇ ਤੱਕ ਪਹੁੰਚ ਚੁੱਕਿਆ ਹੈ। ਸੋ ਜੋ ਕੱਲ੍ਹ ਪਾਣੀ ਦਾ ਲੈਵਲ ਸੀ, ਉਹ ਇੱਥੇ ਪੱਥਰ ਦੇ ਬੰਧੇ ਦਿਖ ਰਹੇ ਸੀਗੇ। ਸੋ ਆਪਾਂ ਨੇ ਉਹ ਇੱਕ ਡੰਡਾ ਦਿਖ ਰਿਹਾ ਜੋ 6.5 ਫੁੱਟ ਦਾ ਨਾਪ ਕੇ ਪੱਥਰਾਂ ਨਾਲ ਬੰਨ੍ਹਿਆ ਸੀਗਾ। ਸੋ ਹੁਣ ਤਕਰੀਬਨ 1 ਫੁੱਟ ਦਾ ਰਹਿ ਚੁੱਕਿਆ ਹੈ, ਜਿਵੇਂ ਕਿ 5.5 ਫੁੱਟ ਉਹ ਪਾਣੀ ਆ ਚੁੱਕਿਆ ਹੈ। ਹੋਰ ਪਾਣੀ ਦਾ ਲੈਵਲ ਜੋ ਹੈ ਕੱਲ੍ਹ ਦੁਪਹਿਰ ਤੋਂ ਬਾਅਦ 5.5 ਫੁੱਟ ਚੜ੍ਹ ਗਿਆ ਹੈ ਤੇ ਪਾਣੀ ਦਾ ਪੱਧਰ ਹੋਰ ਵੱਧ ਰਿਹਾ ਹੈ। ਜਿਵੇਂ ਕਿ ਇੱਕ ਨਿਸ਼ਾਨੀ ਇਹ ਲਾਈ ਹੋਈ ਸੀਗੀ, ਇਹ ਹਜੇ ਇਹਦੇ ਨੇੜੇ ਪਹੁੰਚਣ ਵਾਲਾ ਹੀ ਹੈ। ਜਿਵੇਂ ਹੀ ਪਾਣੀ ਦਾ ਲੈਵਲ ਵੱਧਦਾ ਜਾਂ ਘਟਦਾ, ਉਹਦੇ ਨਾਲ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਜਾਊਗੀ। ਜਿੰਨੇ ਹੀ ਮੇਰੇ ਵੀਰ, ਭੈਣ ਭਰਾ, ਬਜ਼ੁਰਗ ਘੱਗਰ ਦੇ ਕੰਢਾਹੇ ਤੇ ਰਹਿ ਰਹੇ ਹਨ, ਉਹਨਾਂ ਲਈ ਇਹ ਅਲਰਟ ਹੈ ਵੀ ਆਪੋ ਆਪਣੀ ਦੇਖਭਾਲ ਰੱਖੋ ਜੀ। ਜਿਵੇਂ ਡੰਗਰ ਵਗੈਰਾ ਨੇ, ਸਭ ਦੀ ਰੱਖਿਆ ਰੱਖੋ ਤੇ ਆਪਣੇ ਖਾਣ ਪੀਣ ਦਾ ਸਮਾਨ ਆ ਜੋ ਉਹ ਸੁਰੱਖਿਅਤ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਇਹ ਚੈਨਲ ਸਬਸਕ੍ਰਾਈਬ ਕਰੋ ਜੀ ਵੱਧ ਤੋਂ ਵੱਧ।